ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਲੁੱਟ ਦਾ ਸ਼ਿਕਾਰ ਹੋਈਆਂ ਛੋਟੀ ਬੱਚੀ ਸਮੇਤ ਦੋ ਮਹਿਲਾਵਾਂ ਨੂੰ ਪਿੰਡ ਵਾਸੀਆਂ ਦੇ ਵੱਲੋਂ ਜ਼ਖਮੀ ਹਾਲਤ ਦੇ ਵਿੱਚ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀ ਮਹਿਲਾਵਾਂ ਦੀ ਪਛਾਣ ਅਮਰਜੀਤ ਕੌਰ ਤੇ ਸੋਨੀਆ ਵਾਸੀ ਪਿੰਡ ਕੋਟਲੀ ਖੱਖੀਆਂ ਜ਼ਿਲ੍ਹਾ ਜਲੰਧਰ ਦੇ ਵਜੋਂ ਹੋਈ ਹੈ। ਤਾਂ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਲੰਬੜਦਾਰ ਵਰਿੰਦਰ ਕੁਮਾਰ ਨੇ ਦੱਸਿਆ ਕਿ ਦੋਵੇਂ ਮਹਿਲਾਵਾਂ ਜੋ ਕਿ ਰਸਤੇ ਦੇ ਵਿੱਚ ਜਾ ਰਹੀਆਂ ਸਨ ਤੇ ਰਿਸ਼ਤੇ ਦੇ ਵਿੱਚ ਦਰਾਣੀ ਜਠਾਣੀ ਲੱਗਦੀਆਂ ਨੇ, ਆਪਣੀ ਬੱਚੀ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਫਗਵਾੜਾ ਸ਼ਹਿਰ ਵਿਖੇ ਖਰੀਦਦਾਰੀ ਕਰਨ ਦੇ ਲਈ ਆਈਆਂ ਸਨ। ਜਦੋਂ ਇਹ ਖਰੀਦਦਾਰੀ ਕਰਕੇ ਵਾਪਸ ਪਿੰਡ ਨੂੰ ਜਾ ਰਹੀਆਂ ਸਨ ਤਾਂ ਇਹਨਾਂ ਦੇ ਪਿੱਛੇ ਮੋਟਰਸਾਈਕਲ ਸਵਾਰ ਲੁਟੇਰੇ ਲੱਗ ਜਾਂਦੇ ਨੇ। ਜਦ ਇਹ ਪਿੰਡ ਦੇ ਕੋਲ ਪਹੁੰਚੀਆਂ ਤਾਂ ਘਬਰਾ ਕੇ ਇਹਨਾਂ ਦੀ ਸਕੂਟਰੀ ਝੋਨੇ ਦੇ ਖੇਤਾਂ ਦੇ ਵਿੱਚ ਇਹਨਾਂ ਵੱਲੋਂ ਵਾੜ ਦਿੱਤੀ ਜਾਂਦੀ ਹੈ। ਇਹ ਡਿੱਗ ਪੈਂਦੀਆਂ ਨੇ, ਜਿਸ ਤੋਂ ਬਾਅਦ ਉਕਤ ਲੁਟੇਰਿਆਂ ਨੇ ਉਹਨਾਂ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮ+ਲਾ ਕਰ ਦਿੱਤਾ, ਜਿਸ ਨਾਲ ਦੋਵੇਂ ਮਹਿਲਾਵਾਂ ਗੰਭੀਰ ਜ਼ਖਮੀ ਹੋ ਜਾਂਦੀਆਂ ਨੇ ਤੇ ਉਕਤ ਲੁਟੇਰੇ ਉਹਨਾਂ ਦੇ ਗਲ ਦੇ ਵਿੱਚ ਪਾਈ ਸੋਨੇ ਦੀ ਚੈਨ, ਵਾਲੀਆਂ ਤੇ ਮੋਬਾਈਲ ਫੋਨ, ਇਸ ਦੇ ਨਾਲ ਪਰਸ ਦੇ ਵਿੱਚ ਪਈ ਨਗਦੀ ਲੁੱਟ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਫਗਵਾੜਾ ਲਿਆਂਦਾ ਗਿਆ। ਹਸਪਤਾਲ ਦੇ ਵਿੱਚ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰਾਂ ਦੇ ਵੱਲੋਂ ਉਹਨਾਂ ਦੀ ਨਾਜ਼ੁਕ ਹਾਲਤ ਨੂੰ ਵੇਖਦਿਆਂ ਮੁੱਢਲੀ ਸਹਾਇਤਾ ਦੇ ਕੇ ਹਾਇਰ ਸੈਂਟਰ ਜਲੰਧਰ ਰੈਫਰ ਕਰ ਦਿੱਤਾ ਗਿਆ ਤੇ ਪਿੰਡ ਵਾਸੀਆਂ ਦੇ ਵੱਲੋਂ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਗਈ ਹੈ ਕਿ ਅਜਿਹੇ ਸ਼ਰਾਰਤੀ ਅਨਸਰਾਂ ਤੇ ਨੱਥ ਪਾਈ ਜਾਵੇ ਤੇ ਲੁਟੇਰਿਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ।
ਵਰਿੰਦਰ ਕੁਮਾਰ ਜੀ।
ਲੰਬੜਦਾਰ ਕੋਟਲੀ ਖੱਖਿਆਂ ਤੋਂ।
ਤੇ ਕੀ ਮਾਮਲਾ ਜਿਹੜਾ ਤੁਸੀਂ ਦੋ ਲੇਡੀਜ਼ ਨੂੰ ਲੈ ਕੇ ਆਏ ਆ?
ਇਹ ਸਰ ਫਗਵਾੜੇ ਤੋਂ ਆ ਰਹੀਆਂ ਸੀ ਆਪਣੀ ਸ਼ਾਪਿੰਗ ਕਰਕੇ।
ਹੂੰ ਹੂੰ
ਇਹਨਾਂ ਦੇ ਮਗਰ ਬੰਦੇ ਪੈ ਗਏ ਰਸਤੇ 'ਚ।
ਅੱਛਾ।
ਬੰਦੇ ਐਡੀ ਨਿਡਰਤਾ ਦੇ ਨਾਲ ਆਏ, ਉਹ ਸਾਡੇ ਪਿੰਡ ਦੇ ਵਿੱਚ ਆ ਵੜੇ। ਇਹਨਾਂ ਦੇ ਦਾਤ ਮਾਰਿਆ, ਇੱਕ ਦੇ ਪੁੱਠਾ ਦਾਤ ਮਾਰਿਆ, ਜੇ ਸਿੱਧਾ ਦਾਤ ਮਾਰਦਾ ਤਾਂ ਹੋ ਸਕਦਾ ਜ਼ਖਮੀ ਵੀ ਹੋ ਜਾਂਦੇ ਜ਼ਿਆਦਾ ਇਹ।
ਹੂੰ ਹੂੰ।
ਉਹ ਪੁੱਠਾ ਦਾਤ ਮਾਰ ਕੇ ਦੇ ਡਿੱਗ ਪਈਆਂ। ਇਹਨਾਂ ਦੇ ਕੋਲ ਪਰਸ ਤੇ ਮੋਬਾਈਲ ਸੀ, ਉਹ ਲੈ ਗਏ ਖੋਹ ਕੇ। ਇੱਕ ਦੀ ਚੈਨੀ ਵੀ ਜਾਂ ਬਾਲੀਆਂ ਨੂੰ ਵੀ ਪਏ ਆ।
ਅੱਛਾ ਜੀ।
ਕੁਦਰਤੀ ਪਿੰਡ ਦੇ ਵਿੱਚ ਜਾਣੀ ਕਿ ਸਾਡੇ ਪਿੰਡ ਦਾ ਸਾਰਾ ਪੰਚਾਇਤ ਮੋਹਤਬਾਰ ਬੰਦੇ ਇਕੱਠੇ ਕੁੱਠੇ ਹੋ ਗਏ ਤੇ ਇੱਕ ਬੰਦਾ ਸਾਹਮਣੇ ਜਿੱਦਾਂ ਮੋਟਰ ਤੋਂ ਆਉਂਦਾ ਸੀ, ਉਹਨੇ ਜਦ ਦੇਖਿਆ ਵੀ ਇਹਨਾਂ ਨੂੰ ਪਏ, ਉਹ ਨੱਠ ਕੇ ਆਇਆ ਤਾਂ ਉਹ ਫਿਰ ਛੱਡ ਕੇ ਆਪਣੇ ਮੋਟਰਸਾਈਕਲ ਤੇ ਨੱਠ ਗਏ।
ਅੱਛਾ, ਮੋਟਰਸਾਈਕਲ ਛੱਡ ਕੇ ਨੱਠ ਗਏ।
ਮੋਟਰਸਾਈਕਲ ਨਾਲੇ ਲੈ ਕੇ ਨੱਠ ਗਿਆ ਜੀ ਉਹ।
ਅੱਛਾ ਜੀ।
ਫਿਰ ਅਸੀਂ ਬਾਅਦ ਚ ਇਹਨਾਂ ਨੂੰ ਚੱਕਿਆ ਚੁੱਕਿਆ ਖੇਤ ਦੇ ਵਿੱਚੋਂ, ਦਸਾਂਝਾ ਪੁਲਿਸ ਨੂੰ ਇਨਫੋਰਮ ਕੀਤਾ। ਇਨਫੋਰਮ ਕਰਕੇ ਤਾਂ ਫਿਰ ਇੱਥੇ ਸਿਵਲ ਹਸਪਤਾਲ ਲਿਆਂਦਾ ਜੀ ਇਹਨਾਂ ਨੂੰ।
ਇਹ ਕਿੰਨੇ ਜਣੇ ਸੀ ਜੀ?
ਇਹ ਦੋ ਜਾਣੀਆਂ ਸੀ, ਇੱਕ ਬੱਚੀ ਸੀਗੀ ਨਾਲ ਤੇ ਦੋ ਜਾਣੀਆਂ ਦਰਾਣੀ ਜਠਾਣੀ ਸੀ।
ਅੱਛਾ ਜੀ।
ਤੁਸੀਂ ਇਸ ਤੋਂ ਪਹਿਲਾਂ ਵੀ ਕੋਈ ਚੋਰ ਫੜ ਕੇ ਦਿੱਤਾ ਸੀ ਪੁਲਿਸ ਨੂੰ?
ਇਹ ਪਰਸੋਂ ਰਾਤ ਦਿੱਤਾ ਸੀਗਾ ਜੀ।
ਤੇ ਉਹਦੇ ਕੋਲ ਤੁਹਾਨੂੰ ਤੁਸੀਂ ਮੌਕੇ ਤੇ ਕੀ ਫੜਿਆ ਸੀ?
ਉਹਦੇ ਕੋਲ ਇੱਕ ਜਿਹੜਾ ਚਾਕੂ ਸੀ ਐਡਾ ਕੁ ਬੜਾ ਜੀ, ਉਹ ਉਹਨੇ ਛੱਪੜ 'ਚ ਸੁੱਟ ਦਿੱਤਾ। ਉਹਦਾ ਜਿਹੜਾ ਉੱਪਰਲਾ ਕਵਰ ਹੁੰਦਾ, ਕਵਰ ਬਰਾਮਦ ਸਾਨੂੰ ਹੋਇਆ।
ਤੇ ਪੁਲਿਸ ਨੇ
ਉਹਦਾ ਮੋਟਰਸਾਈਕਲ, ਕਵਰ ਸਭ ਕੁਛ ਅਸੀਂ ਉਹਨਾਂ ਨੂੰ ਦੇ ਦਿੱਤਾ ਪੁਲਿਸ ਸਾਂਝਾ ਚੌਂਕੀ ਨੂੰ।
ਪੁਲਿਸ ਨੂੰ ਦਿੱਤਾ। ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਜਦੋਂ ਕੋਈ ਜਾਂਚ ਕੀਤੀ, ਤੁਹਾਨੂੰ ਬੁਲਾਇਆ?
ਉਹਨੇ ਨਹੀਂ ਸਾਨੂੰ ਕੋਈ ਭਰੋਸੇ 'ਚ ਨਹੀਂ ਲਿਆ ਜੀ, ਨਾ ਸਾਨੂੰ ਕੁਛ ਦੱਸਿਆ ਉਹਨੇ।
ਇਹ ਵੱਡੇ ਭਾਈ ਜੀ, ਤੁਸੀਂ ਇੱਕ ਇਹ ਦੱਸਿਓ ਵੀ ਜਿਹੜੇ ਕੱਪੜੇ ਕੁਪੜੇ ਬਹੁਤ ਗਿੱਲੇ ਹੋਏ ਆ, ਇਹਨਾਂ ਦੇ ਕੀ ਕਾਰਨ ਹੈ? ਇਹ ਕਿਉਂ ਗਿੱਲੇ ਹੋਏ ਨੇ?
ਇਹ ਸਰ ਜਿੱਦਾਂ ਐਕਟਿਵਾ ਤੇ ਘਬਰਾਈਆਂ ਹੋਈਆਂ ਸੀ, ਜਦੋਂ ਬੰਦੇ ਲੱਗੇ ਮਗਰ, ਝੋਨੇ ਦਾ ਖੇਤ ਸੀ, ਉਹਦੇ ਵਿੱਚ ਡਿੱਗ ਪਈਆਂ।
ਉੱਥੇ
ਝੋਨੇ 'ਚ ਜਾਂ ਡਿੱਗੀਆਂ, ਉੱਥੋਂ ਹੀ ਨਹੀਂ ਜਾ ਕੇ ਉਹਨਾਂ ਦਾ ਪਰਸ ਖੋਇਆ ਤੇ ਚੈਨੀ ਚੁੰਨੀ ਹੱਥ ਪਾਈ, ਚੈਨੀ ਵਾਲੀਆਂ।
ਅੱਛਾ ਜੀ।
ਕੀ ਕੀ ਲਗਾਏ ਆ ਉਹ ਸਾਨੂੰ ਹਜੇ ਕਨਫਰਮ ਨਹੀਂ।
ਕੀ ਨਾਮ ਹੈ ਉਹਨਾਂ ਦਾ, ਪਤਾ ਜੀ?
ਨਾਮ ਸਾਡੇ ਪਿੰਡ ਦੀਆਂ ਨੂੰਹਾਂ ਜੀ, ਪਤਾ ਕਰਕੇ ਤੁਹਾਨੂੰ ਦੱਸ ਦਿੰਦਾ।
ਹੂੰ ਹੂੰ। ਕੀ ਮੰਗ ਕਰਦੇ ਪੁਲਿਸ ਤੋਂ?
ਮੰਗ ਤਾਂ ਸਰ ਪ੍ਰਸ਼ਾਸਨ ਮੂਹਰੇ ਇਹ ਕਰਦੇ ਆ, ਸਾਡੇ ਦਿਨੇ ਹੀ ਲੁੱਟਾਂ ਖੋਹਾਂ ਹੋ ਗਈਆਂ। ਸਾਡੇ ਇੱਕ ਜਗ੍ਹਾ ਧਾਰਮਿਕ ਸਥਾਨ ਆ, ਉੱਥੇ ਦੋ ਤਿੰਨ ਵਾਰੀ ਜਿੰਦੇ ਫੁੱਟ ਗਏ ਆ। ਅਸੀਂ ਤਾਂ ਆਪ ਉਹਨਾਂ ਦਾ ਸਹਿਯੋਗ ਕਰਦੇ ਆ, ਫੜ ਕੇ ਛੱਡ ਦਿੰਦੇ ਆ। ਕਿੱਥੇ ਜਾਈਏ ਦੱਸੋ ਅਸੀਂ? ਦਿਨ ਦਿਹਾੜੇ ਇਹ ਵਾਰਦਾਤਾਂ ਹੋਣ ਲੱਗੀਆਂ ਆ, ਰਾਤ ਨੂੰ ਤਾਂ ਅਸੀਂ ਇੱਦਾਂ ਪਾਣੀ ਨਹੀਂ ਝੋਨੇ ਨੂੰ ਦੇਖ ਸਕਦੇ, ਇੰਨੇ ਹਾਲਾਤ ਖਰਾਬ ਆ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜੀ? ਦੋ ਔਰਤਾਂ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ 'ਚ ਲਿਆਂਦੀਆਂ ਗਈਆਂ ਜੀ।
ਸਾਡੇ ਕੋਲ ਦੋ ਔਰਤਾਂ ਆਈਆਂ, ਅਮਰਜੀਤ ਤੇ ਸੋਨੀਆ, ਤੇ ਉਹਨਾਂ ਦੇ ਦੱਸਣ ਦੇ ਮੁਤਾਬਕ ਉਹਨਾਂ ਦੇ ਨਾਲ ਵਾਰਦਾਤ ਹੋਈ ਆ ਦੁਸਾਂਝਾ ਦੇ ਕੋਲ, ਤੇ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਸਿਵਲ ਹਸਪੀਟਲ ਗਾਂਹ ਫਰਦਰ ਮੈਨੇਜਮੈਂਟ ਲਈ ਰੈਫਰ ਕੀਤਾ ਗਿਆ।
ਸਰ, ਕੋਈ ਪੁਲਿਸ ਇਨਫੋਰਮੇਸ਼ਨ ਵਗੈਰਾ ਜੀ?
ਉਹ ਉਹਨਾਂ ਨੇ ਹੀ ਭੇਜਣੀ ਜਲੰਧਰ ਵਾਲਿਆਂ ਨੇ।